ਰੁਪਤੇ ਹਾਲੀ ਜੈ ਜਵਾਦ ਅੱਜ ਬੂਟੇ ਲਾਉਣ ਦੀ ਜਿਹੜੀ ਹੈ ਉਹ ਅਸੀਂ ਸ਼ੁਰੂ ਕੀਤੀ ਹੈ ਮੈਂ ਕਿਉਂਕਿ ਪਿਛਲੇ ਦਿਨੀ ਸ੍ਰੀ ਕਾਲਪਤਖ ਸਾਹਿਬ ਦੇ ਜਹਦਾਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿੱਥੇ ਵੀ ਤੁਸੀਂ ਪਹੁੰਚ ਕਰ ਸਕਦੇ ਆਪਣੇ ਹਲਕਿਆਂ ਵਿੱਚ ਨੇੜੇ ਦੇ ਪਿੰਡਾਂ ਵਿੱਚ ਬੂਟੇ ਲਾਉਣੇ ਸ਼ੁਰੂ ਕਰੋ ਤੇ ਉਹ ਦੇ ਕੇ ਇਹਨਾਂ ਵਾਤਾਵਰਨ ਨੂੰ ਜਿਹੜਾ ਉਹ ਸਾਫ਼ ਰਹਿੰਦਾ ਆ, ਸਿਹਤ ਲਈ ਵੀ ਚੰਗੀ ਆਕਸੀਜਨ ਬਣਦੀ ਆ। ਤੇ ਇਸੇ ਤਰ੍ਹਾਂ ਹੀ ਫਿਰ ਪ੍ਰਧਾਨ ਸਦਾ ਸ੍ਰੀ ਜੀ ਨੇ ਬਦਲ ਨੇ ਕੋਰ ਕਮੇਟੀ ਵਿੱਚ ਫੈਸਲਾ ਕੀਤਾ ਸੀ ਕਿ ਤੁਸੀਂ ਆਪਣੇ ਆਪਣੇ ਹਲਕਿਆਂ ਵਿੱਚ ਨੇੜੇ ਦੇ ਹਲਕਿਆਂ 'ਚ ਪਿੰਡਾਂ 'ਚ ਬੂਟੇ ਲਾਉਣੇ ਸ਼ੁਰੂ ਕਰੋ। ਤੇ ਅੱਜ ਜਿਹੜੀ ਸ਼ੁਰੂਆਤ ਆ ਇੱਥੇ ਪਿੰਡ ਬੱਬੇਹੀ ਦੇ ਸਟੇਡੀਅਮ ਵਿੱਚ ਅਸੀਂ ਜਿਹੜੇ ਬੂਟੇ ਲਾਏ ਨੇ ਸ਼ੁਰੂਆਤ ਕੀਤੀ ਆ ਤੇ ਮੈਂ ਸਾਰੇ ਆਪਣੇ ਵਰਕਰਾਂ ਨੂੰ ਇਹ ਬੇਨਤੀ ਕਰਦਾ ਕਿ ਆਪਣੇ ਆਪਣੇ ਪਿੰਡਾਂ ਵਿੱਚ ਵੱਦ ਵੱਦ ਕੋ ਬੂਟੇ ਲਾਉਣ ਮੈਂ ਵੀ ਜਾਵਾਂਗਾ ਇਹ ਸਤਰਾ ਗੁਰਕਵਾਲ ਸਿੰਘ ਜੀ ਮਾਲ ਹਲਕਾ ਕਾਦੀਆਂ ਤੋਂ ਚਾਵਲਾ ਜੀ ਜਿਹੜੇ ਨੇ ਸਾਡੇ ਦੀਨਾ ਨਗਰ ਤੋਂ ਤੇ ਨਾਲ ਹੀ ਹਲੇ ਹੁਣੇ ਇਥੋਂ ਵਾਪਸ ਗਏ ਨੇ ਨਰੇਸ਼ ਮਾਜਨ ਜੀ ਤੇ ਕਮਾਨ ਵਾਲੇ ਜਿਹੜੇ ਰਾਜਨਬੀਰ ਹੁਣੇ ਰਮਨ ਸੰਧੂ ਜੀ ਉਹ ਪਿਛੇ ਫੋਟੋ ਕਰਾ ਕੇ ਉਹਦੇ ਘਰ ਕਿੱਥੇ ਹੋਏ ਸੀ ਉਹ ਕਿਤੇ ਕੰਮ ਜਣਾ ਚੱਲ ਗਏ ਤੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਜੋ ਸਾਨੂੰ ਪਾਰਟੀ ਦਾ ਪ੍ਰੋਗਰਾਮ ਆ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਦੇ ਮੁਤਾਬਕ ਜਿੱਥੇ ਤੁਹਾਡੀ ਪਹੁੰਚ ਹੈ ਵੱਦ-ਵੱਦ ਬੂਟੇ ਲਾਓ ਤਾਂ ਜੋ ਪੰਜਾਬ ਹਰਿਆ ਭਰਿਆ ਨਜ਼ਾਰਾ ਸਰ ਹਰੋਮਨੀ ਕਲਜਨ ਨੇ ਇੱਕ ਮਹੀਤ ਲੱਗੀ ਤਾਂ ਗਰੀਬਾਂ ਨੂੰ ਪੰਜ-ਪੰਜ ਦਾਦਾ ਮਲੇ ਤੇ ਪਲਾਟ ਮੰਡੇ ਸੀ ਇਸ ਸਰਕਾਰ ਵੱਲੋਂ ਲੈਂਡ ਪੂਲਿੰਗ ਦੀ ਜਿਹੜੀ ਇੱਕ ਸਕੀਮ ਲਿਆਂਦੀ ਜਾ ਰਹੀ ਹੈ ਬੜਾ ਰੋਲਾ ਪਾਇਆ ਜਾ ਰਿਹਾ ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ ਦੇਖੋ ਜੀ ਜਿਹੜਾ ਰੋਲਾ ਆ ਇਹ ਝਾੜੂ ਵਾਲੀ ਸਰਕਾਰ ਦਾ ਇੱਕ ਮੁੱਦੇ ਤੇ ਨਹੀਂ ਸਾਰਿਆਂ ਤੇ ਤੇ ਅਹੀਂ ਤੇ ਵੇਖੋ ਜਮੀਨਾਂ ਛੜਾਈਆਂ ਤੁਸੀਂ ਸਾਰੇ ਪੱਤਰਕਾਰ ਲੋਕੋ ਰਹਿਣ ਵਾਲੀਏ ਬਾਦਲ ਸਾਹਿਬ ਜੀ ਨੂੰ ਮੁੱਖ ਮੰਤਰੀ ਹੀ ਤੁਹਾਡੇ ਲਾਗੇ ਨਵੀਂਪੁਰ ਜ਼ਮੀਨ ਐਕਵਾਇਰ ਕੀਤੀ ਕਾਂਗਰਸ ਨੇ ਤੇ ਉਹ 150 ਏਕੜ ਮਾਝੀ ਜ਼ਮੀਨ ਬਾਦਲ ਸਾਹਿਬ ਦਾ ਨੂੰ ਕਹਿ ਕੇ ਚਲਾਈ ਅੱਗੇ ਇਹ ਬਾਦਲ ਸਾਹਿਬ ਨੇ ਪੰਜਾਬ ਸਰਕਾਰ ਵੱਲੋਂ ਪਾਸ ਕਰਤਾ ਸੀ ਕਿ ਜਿਹੜੇ ਜ਼ਮੀਂਦਾਰ ਦੀ ਜ਼ਮੀਨ ਪੰਜਾਬ ਸਰਕਾਰ ਐਕਵਾਇਰ ਕਰੇਗੀ ਉਹਦੀ ਮਰਜ਼ੀ ਨਾ ਹੋਏਗੀ ਤੇ ਹੁਣ ਇਹ ਵੀ ਕਾਂਗਰਸ ਵਾਲੇ ਰਾਹ ਤੇ ਤੁਰਫੇ ਨੇ ਇਹ ਜ਼ਮੀਨਾਂ ਜਿਹੜੀਆਂ ਐਕਵਾਇਰ ਕਰਨ ਲੱਪੇ ਨੇ ਇਹਦੀ ਲੋਕਾਲੀਏ ਮੰਦਪਾਗੀ ਗੱਲ ਆ ਇਹਦਾ ਜਿਹੜਾ ਨਤੀਜਾ ਇਹਨਾਂ ਨੂੰ ਜਿਹੜਾ ਹੈ ਔਰ ਜਿਹੜਾ ਅੱਜ ਬੋਠ ਲੱਗਦਾ ਅਕਾਲੀ ਦਲ ਨਾਲ ਖੜਾ ਹੋਏਗਾ ਕਿਸ ਜ਼ਮੀਨਦਾਰਾਂ ਦੇ ਜਾਂ ਕਿਸਾਨਾਂ ਦੇ ਨਾਲ ਜਦੋਂ ਕੋਈ ਸਥਿਤੀ ਇਹੋ ਜਿਹੀ ਆਈ ਵੀ ਕੁਸਤੀ ਤੇ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲਿਹੜਾਣੇ ਉੱਥੇ ਧਰਨਾ ਦਿੱਤਾ ਸੀ ਇਸ ਗੱਲ ਦਾ ਵਿਰੋਧ ਦਿੱਤਾ ਸੀ ਕੀਤਾ ਸੀ ਹੁਣ ਵੀ ਪਿੱਛੇ ਵੀ ਆ 2 ਤਰੀਕ ਨੂੰ ਇਸੇ ਗੱਲ ਦਾ ਜਿਹੜਾ ਉੱਥੇ ਰੋਧ ਕੀਤਾ ਗਿਆ ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ ਔਰ ਜਿੱਥੇ ਵੀ ਕੋਈ ਇਹੋ ਜਿਹੀ ਗੱਲ ਆਏਗੀ ਹਰ ਜ਼ਿਲ੍ਹੇ 'ਚ ਹਰ ਲੀਡਰ ਸਾਡਾ ਇਸ ਗੱਲ ਦਾ ਵਿਰੋਧ ਕਰੇਗਾ ਤੇ ਕਿਸਾਨਾਂ ਦੇ ਨਾਲ ਖੜੇ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਲ੍ਹੇ 21 ਕਿਸ ਕੀ ਐਸ ਜੀ ਮੋਟੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਆ ਵੇਖੋ ਜੀ ਉਹ ਬੜੀ ਮਜ਼ਬੂਤ ਆ ਕੋਈ ਦੋਰ ਰਹਿਵਾਂ ਨਹੀਂ ਗਿਆ ਮੈਂ ਤੇ ਅੱਜ ਤੱਕ ਜਿੰਦਗੀ ਜਿਹੜੀ ਗੱਲ ਬੋਹ ਕੱਢੀ ਆ ਕਦੀ ਪੇਸ਼ਾ ਨਹੀਂ ਹਟੇ ਅਈ ਤੋਂ ਪਹਿਲਾਂ ਵੀ ਰੋਆ ਪਿਆ ਸੀ ਤੇ ਉਦੋਂ ਨੇ ਕਿਹਾ ਸੀ ਪੀ ਜਿਹੜਾ ਇਹਦਾ ਪ੍ਰਧਾਨ ਐ ਐਮਐਲਏ ਦਾ ਭਰਾ ਕਮੇਟੀ ਕਰਦਾ ਤੇ ਐਮਐਲਏ ਕਮੇਟੀ ਦਾ ਮੈਂਬਰ ਐ ਤੇ ਉਹ ਕੂੜਾ ਸ਼ਹਿਰ ਚ ਲੱਗਾ ਤੇ ਉਹ ਪਿੱਛੇ ਵੀ ਮੈਂ ਵੀਡੀਓ ਇੱਕ ਪੂਰੀ ਵੇਖਣ ਡਿਆ ਸੀ ਤੇ ਉਹ ਦਿਨ ਵੀ ਕਹਿਣ ਦੇ ਹੀ ਪੀ ਇਹ ਐਡਮਿਨਿਸਟ੍ਰੇਸ਼ਨ ਨੂੰ ਜ਼ਮੀਨ ਦਾ ਪ੍ਰਬੰਧ ਕਰਕੇ ਤੇ ਇਦਾਂ ਕਰੇ ਇਹ ਐਡਮਿਨਿਸਟ੍ਰੇਸ਼ਨ ਨੇ ਨਹੀਂ ਕਰਨੀ ਹੁੰਦੀ ਇਹ ਚੁਣੇ ਨਮਾਇਦੇ ਆ ਨਾ ਕਰਨੇ ਤੇ ਮੈਂ ਅੱਜ ਵੀ ਇਹ ਗੱਲ ਤੇ ਕਹਿਣਾ ਵੀ ਉਹ ਦੋਏ ਅਸਤੀਫਾ ਦੇ ਦੇਣ ਤੇ ਮੈਂ ਜਾਂ ਪ੍ਰਬੰਧ ਕਰਕੇ ਦਿਆਂਗਾ ਜਿੱਦਾਂ ਪਹਿਲਾਂ ਕਰਕੇ ਦਿੱਤਾ ਸੀ ਇਧਰ ਮਾਂ ਚੋਪੜੇਵਾਲ ਤੇ ਜਾਂ ਮੈਂ ਆਪਣੀ ਜ਼ਮੀਨ ਚ ਇਹ ਜਿਹੜਾ ਨਸ਼ਟਾਮਾ ਦਾ ਸ਼ਹਿਰ ਦਾ ਉਹ ਸ਼ਹਿਰ ਵਾਲਾ ਮੈਨੂੰ ਵੀ ਦੋ ਵਾਰੀ ਸੇਵਾ ਦਿੱਤੀ ਮੈਂ ਅੱਜ ਅੱਜ ਇਸ ਗੱਲ ਤੇ ਕਾਇਮ ਆ ਕਿ ਇਹ ਦੋਵੇਂ ਭਰਾ ਅਸਤੀਫਾ ਦੇ ਲੈਣ ਉਹ ਪ੍ਰਧਾਨਗੀ ਤੋਂ ਇਹ ਐਮਐਲਏ ਸ਼ਿਪ ਤੋਂ ਤੇ ਸਵੇਰੇ ਸਵੇਰੇ ਹੀ ਅਹੀਂ ਸਿੱਧੀਆਂ ਟਰਾਲੀਆਂ ਹੱਡੀ ਪਈ ਚੁੱਟਣ ਜਿਨਾਂ ਚਿਰ ਮੈਂ ਨਾ ਪ੍ਰਬੰਧ ਕਰਕੇ ਦਿਆਂਗਾ ਇਸ ਕਰਕੇ ਮੈਂ ਉਹ ਗੱਲ ਤੇ ਕਾਇਮ ਆ ਮਗੇ ਸੰਤਰਾ ਬੰਦੀ ਜਿਹੜੀ ਬੜੀ ਵੇਖਣ ਨੂੰ ਮਾਰੀ ਬੱਬੀ ਹਣੇ ਸਾਹ ਤੜਾ ਲਿਆ ਸਾਹ ਇਹ ਕੋਟੜਾ ਤੇ ਨੀਗਾ ਕੋਈ ਵੀ ਹੈਗਾ। ਟੜਾ ਦਾ ਹੈਗਾ ਸਰਦਾਰ ਸਿੰਘ ਮੀਤ ਸਿੰਘ ਜੀ ਬਾਦਲ ਦਾ। ਐਵੇਂ ਲੋਕਾਂ ਦੀ ਗੱਲ ਬਣਾ ਬਣੂ ਲਈ ਆ ਵੀ ਉਹ ਮੇਰਾ ਟੜਾ ਜਾਂ ਉਹਦਾ ਲਗਾ ਟੜਾ। ਤੇ ਗੱਲ ਤੇ ਜਿਹੜੀ ਇੱਥੋਂ ਵਿਖੋ ਸ਼ੁਰੂ ਹੋਈ ਆ ਹਲਕਾਂ ਚ ਆ ਜਾਂਦੀ ਦੇ ਸਾਡੀ ਵੀ ਜਦਨ ਇਹ ਲਗਾ ਨੇ ਰੋਡ ਸ਼ੋ ਕੀਤਾ ਆ ਉਹਨੇ ਹਣਾ ਸਲਾਹ ਨਹੀਂ ਕੀਤੀ। ਹੁਣ ਤੂੰ ਹੀ ਸਿਆਣੇ ਜੇ। ਵੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹ 23 ਜिले ਨੇ। ਤੇ ਸ਼ਹਿਰੀ ਜਿਲ੍ਹਾ ਪ੍ਰਧਾਨ ਨੇ ਕਿਹ ਦਿਹਾਤੀ ਤੇ ਕਿਹ ਜਿਹੜਾ ਸ਼ਹਿਰੀ ਤੇ ਜਿਹੜਾ ਸਾਨੂੰ ਪ੍ਰਧਾਨ ਜੀ ਨੇ ਸੀਨੀਅਰ ਮੀਤ ਪ੍ਰਧਾਨ ਬਣਾਇਆ ਉਹ ਅਸੀਂ 12 14 ਬੰਦੇ ਆ ਤੇ ਤੁਸੀਂ ਦੱਸੋ ਵੀ ਜਿਲ੍ਹਾ ਪ੍ਰਧਾਨ ਵੱਡਾ ਕਿ ਸੀਨੀਅਰ ਮੀਤ ਪ੍ਰਧਾਨ ਵੱਡੇ ਪ੍ਰੋਟੋਕੋਲ ਦੇ ਮਤਲਬ ਤੇ ਜੇ ਉਹਨੇ ਕੋ ਪ੍ਰੋਗਰਾਮ ਬਣਾਉਣਾ ਸਾਡੇ ਨਾਲ ਸਲਾਹ ਕਰਦਾ ਸਾਡੇ ਨਾਲ ਗੱਲਬਾਤ ਕਰਦਾ ਫਿਰਹੀਂ ਪ੍ਰੋਗਰਾਮ ਲਿਖ ਦੇ ਉਹਦੇ ਮਤਲਬਕ ਜਿਹੜਾ ਅਸੀਂ ਕੋਈ ਗੱਲ ਕਰਦੇ ਇਕੱਠੇ ਬੋਲ ਦਿੰਦਾ ਵੀ ਇਕੱਠੇ ਦਾ ਬਤਾ ਹੋ ਸਕਦਾ ਉਹਨੇ ਨਹੀਂ ਇਕੱਠੇ ਦੇ ਵੇਖੋ ਸਾਰੇ ਸ਼ਖੀਰ ਸਿੰਘ ਬਾਦਲ ਦੇ ਨਾਲ ਨਹੀਂ ਇਹ ਕੋ ਗੱਲ ਨਹੀਂ ਕੀ ਵੀ ਕੋ ਬੜੀ ਵੱਡੀ ਗੱਲ ਹੈ ਕਿਹੜੀ ਪਾਰਟੀ ਚ ਹੈ ਨਹੀਂ ਮਰੀ ਮੁੱਠੀ ਗੱਲ ਆ ਪਿਛੇ ਵੀਡੀਓ ਤੁਸੀਂ ਸੁਣੀ ਹੋਣੀ ਆ ਉਹ ਸਾਡੇ ਇੱਥੇ ਐਮਐਲਏ ਪੜਾ ਉਹ ਜਿਹੜੀ ਬਾਜੀਦਵਾਰ ਜਾਂਦਾ ਫੇਰ ਮੈਨੂੰ ਤਾਂ ਕੇਜਰੀਵਾਲ ਤੇ ਭਗਵੰਦ ਸਿੰਘ ਮਾਨ ਜਦ ਨੇ ਸੀਮ ਉਹ ਨਹੀਂ ਅਪਜੋਦੀ ਬੋਲਦੇ ਆ ਬੀਜੇਪੀ ਆਏ ਦੇ ਲੋ ਬੜਾ ਕੋਈ ਥੱਲੇ ਕੋਈ ਬੜੀ ਮੁੱਠੀ ਗੱਲਾਂ ਚੱਲ ਰਹੀਆਂ ਨੇ ਫਿਰ ਤਾਂ ਕੋਈ ਬੁੱਧੀ ਵੱਡੀ ਗੱਲ ਨਹੀਂ ਤੇ ਇਹ ਕੋਈ ਧੜੇ ਬੰਦੀ ਨਹੀਂ ਸਾਰੇ ਪਾਰਟੀ ਦਾ ਜਿਹੜਾ ਸਾਹਿਬ ਬਾੜੇ ਤੋਂ ਪਾਉਣ ਰਹੇ ਸੀ ਕਹਿੰਦੇ ਕਿ ਵਰਕਰ ਮੇਰ ਤੋਂ ਫਾਇਦਾ ਲੈ ਮੇਰ ਤੋਂ ਲੱਲੇ ਫਾਇਦਾ ਮੇਰੇ ਨਾਲ ਆਪਾਂ ਇਕੱਠੇ ਰਲ ਮਿਲ ਕੇ ਸਤਾਈਏ ਸਰਕਾਰ ਨੂੰ ਜੇ ਲੱਲੇ ਫਾਇਦਾ ਕੋਈ ਨਹੀਂ ਲੈਣਾ ਅਸੀਂ ਕਿਦੋਂ ਨੇ ਬਿਨਾਂ ਫਾਇਦਾ ਲਓ ਪਰ ਇਹ ਦੀ ਵੇਖੋ ਨਾ ਵੀ ਬੰਦੇ ਦਾ ਸਵਾਗਤ ਸਾਰੇ ਉਹ ਕਰਨ ਦੇ ਸੀਗੇ ਉਹ ਦਿਨ ਰੋੜ ਜਿਹਨਾਂ ਨੇ ਸਾਰੇ ਹਲਕਿਆਂ ਦੇ ਵਿੱਚ ਕਦੀ ਤਕੜੀ ਨੂੰ ਪੂਰ ਨਹੀਂ ਪਾਈ ਸਾਰੇ ਬੰਦੇ ਜਿਹੜੇ ਅੱਗੇ ਫਿਰਦੇ ਸੀ ਹਸਤੇ ਬਾਈ ਚੌਂਦੇ ਫਿਰਦੇ ਜਾਂ ਸ਼ਰੂਮ ਨਹੀਂ ਕਿੰਦੇ ਮਲਾਜ਼ਮ ਨਹੀਂ ਤੇ ਜਾਂ ਹਲਕਾਂ ਚਾਜਾਂ ਦੇ ਵਿਰੋਧੀ ਤੇ ਜੇ ਮੇਰੀ ਗੱਲ ਗਲਤ ਹੈ ਤੇ ਬੇ ਸੌ ਖਾਲੇ ਇਹ ਵੀ ਖਾਲੇ ਤੇ ਉਹ ਬੰਦੇ ਖਾਲੇ ਵੀ ਕਦੀ ਤੱਕੜੀ ਨੂੰ ਮੋਟਾ ਪਾਈਆਂ ਬਾਈ ਚ ਸਾਰਾ ਤੇ ਤਗੜਾ ਕਿਦਾ ਹੋਣਾ ਸਾਰੀ ਗੱਲ ਪ੍ਰਧਾਨ ਜੀ ਦੇ ਧਿਆਨ ਦੇ ਵਿੱਚ ਆ ਆਪੇ ਪ੍ਰਧਾਨ ਜੀ ਆਪੇ ਗੱਲ ਕਰਨਗੇ ਜਿਹੜਾ ਬੰਦਾ ਨੰਮ ਬਿਸ਼ੰਭੀ ਗੱਲ ਕਰੇਗੀ ਜੀ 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 ਤੁਸੀਂ ਗੱਲ ਕੀਤੀ ਆ ਆ ਪ੍ਰਧਾਨ ਜੀ ਤੇ ਚਾਕੜ ਸਾਹਿਬ ਤੇ ਅਕਸ਼ਨ ਸ਼ਰਮਾ ਜੀ ਦੀ ਇੱਕ ਕਹਿ ਰਿਹਾ ਕਿ ਗੱਟ ਜੋੜ ਕਰਨਾ ਇੱਕ ਕਹਿ ਰਿਹਾ ਨਹੀਂ ਕਰਨਾ ਕਾਲੀ ਦਲ ਕੀ ਸੋਚਦਾ ਹੈ ਉਹ ਵੇਖੋ ਉਹ ਤੇ ਲੀਡਰਾਂ ਦੀ ਗੱਲ ਆ ਲੀਡਰਸ਼ਿਪ ਨੇ ਗੱਲ ਕਰਨੀ ਆ ਐਵੇਂ ਰੁੱਦ ਕੋਈ ਬਿਆਨ ਦੇ ਦੇ ਉਹਦੀ ਇਹ ਨਹੀਂ ਗੱਲ ਕਰਨੀ ਚਾਹੀਦੀ ਸਾਡੇ ਪ੍ਰਧਾਨ ਜੀ ਵਸਿਆਣੇ ਨੇ ਤੇ 쟈ਖੜ ਸਾਹਿਬ ਵੀ ਸਿਆਣੇ ਨੇ ਜੋ ਪਟੇ ਫੈਸਲਾ ਹੋਏਗਾ ਉਹ ਲੋਕ ਚਾਹੁੰਦੇ ਨੇ ਤੇ ਠੀਕ ਹੈ ਕੋਈ ਗੱਲ ਨਹੀਂ ਇਹਦੀ ਮਾੜੀ ਗੱਲ ਤੇ ਕੋਈ ਨਹੀਂ ਜੇ ਹੁੰਦਾ ਤੇ ਜੋ ਜੋ ਲੀਡਰ ਫੈਸਲਾ ਕਰਨਗੇ ਉਹ ਸਾਰਿਆਂ ਨੂੰ ਮਨਜ਼ੂਰ ਹੈ ਠੀਕ ਹੈ ਠੀਕ ਹੈ